ਮੁਖਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜੈਂ ਰੱਖਿਆ ਹੋਇਆ ਉਹਨ ਮਾਫੀ ਚਾਹਣਾ ਸ਼ਬਦ ਨਹੀਂ ਬੋਲਦਾ ਉਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਦੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਕਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਇਹੇ ਕੋਈ ਮਾਰਾ ਜ ਆ ਦੇਖੋ ਆ ਫੋਸ ਲੱਗਿਆ ਪਿਆ ਆ ਦੇਖੋ ਆ ਗੋਏ ਦੀ ਲਬੜੀ ਜਿਹੜੀ ਗੱਡੀ ਆ ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ ਨਾਈ ਦੀ ਦੁਕਾਨ ਦਾ ਉਧ ਘਟਣ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਧ ਘਟਣ ਇਹਨਾਂ ਨੇ ਮਾਰਦੇ ਸਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਕਿ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਮ ਉਹਨਾਂ ਨੇ ਆ ਦੇਖੋ ਗੋਏ ਦਾ ਲਬੜਿਆ ਜਿਹੜਾ ਛੋਟਾ ਆ ਦੀ ਥਾਂ ਥਾਂ ਤੋਂ ਉਹਨਾਂ ਚ ਮਾਰਦੇ ਸਰੂਪ ਰੱਖੀ ਫਿਰਦੇ ਆ ਆ ਖੜੇ ਦਾ ਹੈ ਜੀ ਤੇ ਉੱਥੇ ਦੁਕਾਨ ਆ ਬਾਬਾ ਜੀ ਬਾਬਿਆਂ ਨੂੰ ਦਾ ਪੈਸਾ ਨਾਲ ਹਾਂ ਕਿੱਥੇ ਹੋਣਾ ਜੀ ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖ ਲੈ ਬਾਬਾ ਜੀ ਉੱਤੇ ਸ਼ਤਰ ਲਾਉਣ ਦਾ ਕੀ ਫਾਇਦਾ ਹੈ ਉਲਟਾ ਬਾਬਾ ਜੀ ਹਾਂ ਉਲਟਾ ਬਾਬਾ ਜੀ ਇਹ ਉਹ ਮੁੰਡੇ ਨੇ ਰੋਕਿਆ ਉਹਦੇ ਗੱਲ ਪਏ ਉਹ ਮਾਰੀ ਗੱਲ ਹਾਂ ਉਹਨੇ ਧੱਕੇ ਮਾਰਦੇ ਮੈਨੂੰ ਧੱਕੇ ਮਾਰਨਾ ਮਾਰੀ ਗੱਲ ਤੁਸੀਂ ਇਹਨੂੰ ਜੱਜ ਮੰਦ ਤੇ ਕਿੰਨ ਕਰੀ ਬਹੁਤ ਹੀ ਜ਼ਿਆਦਾ ਨਜ਼ਾਇਜ਼ ਇਹ ਗਲਤੀ ਇਹਦੇ ਪੰਜ ਸਿੰਘ ਹੀ ਨਹੀਂ ਹੈਗੇ ਪੁਰੇ ਜਿੰਨਾਂ ਪੁੱਛੋ ਮੜੇ ਪੁੱਛੋ ਮੜੇ ਆਜੋ ਮੜੇ ਯਾਰ ਇਹਨਾਂ ਨੂੰ ਇੱਕ ਲੈ ਕੇ ਜਾਓ ਗੁਰੂ ਘਰ ਦੇ ਪੁੱਛੋ ਮੜੇ ਲਿਆਉਂਦੇ ਸੀ ਕਾਰ ਦੇ ਵਿੱਚ ਨਾ ਮੁੰਜੀ ਸਾਹਿਬ ਅਸੀਂ ਕਹਿੰਦੇ ਆ ਦੇ ਲੋ ਲੈ ਜੀ ਉਸ ਦੀ ਲਿਬੜੀ ਗੱਡੀ ਆ ਬਾਬਾ ਜੀ ਦੱਸੋ ਤੁਸੀਂ ਤੁਹਾਨੂੰ ਕਿੱਲੀ ਆਖਿਆ ਸੀ ਲੈ ਕੇ ਆਓ ਮਾਲਕ ਕੌਣ ਆ ਬਲਾਕ ਹੈ ਤੁਹਾਨੂੰ ਆਪਣਾ ਮਾੜਾ ਨਹੀਂ ਪਰਿਆਦਾ ਕੀ ਹੈ ਇਹਨਾਂ ਨੂੰ ਕੋ ਬੁਲਾਓ ਪੰਜ ਸੌ ਰੁਪਏ ਬੁਲਾਓ ਆਵਾਜ਼ ਮਾਰੋ ਮਾਲਕ ਕਿੱਥੇ ਆ ਮਾਲਕ ਨੂੰ ਆਵਾਜ਼ ਮਾਰੋ ਬਾਈ ਕਿੱਥੇ ਆ ਕਿੱਥੇ ਗੜੇ ਬਾਬਾ ਜੀ ਮੈਨੂੰ 20 ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ ਪੰਜ ਪੰਜ ਦਾ ਉਹ ਲਿਪੜਿਆ ਯਾਰ ਥੋੜੀ ਜਿਵੇਂ ਜਿਵੇਂ ਬੇਦਬੀ ਕਰ ਰਹੇ ਮਾਰੇ ਨੂੰ ਸੁਰੱਖਤਾ ਬੈਠੀ ਆ ਯਾਰ ਓ ਛੋੜੇ ਓ ਛੋੜੇ ਤੁਸੀਂ ਦੇਖੋ ਆ ਮਚਲਾ ਕੇ ਲਿਆ ਉਸ ਦਲੇ ਬਹੁਤ ਸ਼ਰਮਣੀ ਕਮੇਟੀ ਦੇ ਇਥੋਂ ਮੁਲਾਜ਼ਮ ਹੀ ਪਹੁੰਚ ਕੇ ਨੇ ਮੌਕੇ ਤੇ ਤਾਂ ਤਫਤੀਸ਼ ਕਰ ਰਹੇ ਨੇ ਮਾਰਾ ਸੀ ਜੀ ਬੈਠ ਕੇ ਨਾ ਕਰੋ ਤੁਸੀਂ ਅੱਗੇ ਨਾਲ ਸੇਵਾ ਨਿਭਾਉ ਤੇ ਇਹਨਾਂ ਨੂੰ ਕਰੋ ਤੁਸੀਂ ਅੱਗੇ ਪਰੇ ਕਰੋ ਕਿ ਤਰ੍ਹਾਂ ਮੈਂ ਕਰੀ ਨਾ ਮੈਂ ਫਿਰ ਮੈਨੂੰ ਅਖੇ ਮੈਂ ਕਿਹਾ ਬਾਬੇ ਆਈ ਜਾਂਦਾ ਬਾਬਾ ਕਰਨ ਕਰਨ ਸਾਹਿਬ ਸਾਡਾ ਆਈਏ ਦੋਦਿਓ ਲਿਆਇਆ ਦੋਦਿਓ ਬਾਬਾ ਆਈਏ ਉਹਦੇ ਉੱਤੇ ਮੇਰੇ ਮੈਨੂੰ ੱੱਕੇ ਮਾਰ ਬਾਬਾ ਜੀ ਗਲਤੀ ਇੱਕ ਨਹੀਂ ਕੀਤੀ ਅੱਛਾ ਇਹ ਮੁੰਡੇ ਨੇ ਰੋਕਣਾ ਚਾਹੀਦਾ ਇਹਨੂੰ ਉਲਟਾ ੱੱਕੇ ਮਾਰੇ ਇਹਨਾਂ ਨੇ ਮੈਂ 15000 ਰੁਪਏ ਮਹਿੰਗਾ ਬਾਹਣਾ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ ਮੈਨੂੰ ਉਹਨੇ ਤੂੰ ਕਰਤਾ 20000 ਵੀ ਮੈਂ ਖ ਲੈ ਆ ਜਾ ਅੱਗਾ ਜਾ ਮੈਂ ਬਹੁਤ ਗਲਤੀ ਕੀਤੀ ਹਾਂ ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਰਵੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਜੀਏ ਲੋਨ ਤੇ ਵੀ ਮਿੱਟੀ ਵਾਲੇ ਵੀ ਆਉਂਦੇ ਆ ਮੈਂ ਇਹਨਾਂ ਨੂੰ ਆਖਿਆ ਮੈਂ ਗੁਰਦੁਆਰਾ ਸਾਹਿਬ ਤੋਂ ਆਈ ਜਾਂਦਾ ਕੀਤਾ ਫੋਨ ਜੀ ਉਹਨਾਂ ਨੂੰ ਉਹਨਾਂ ਨੂੰ ਪਤਾ ਲੈ ਕੇ ਗਏ ਨਹੀਂ ਨਹੀਂ ਉਹਨਾਂ ਨੂੰ ਨੋ ਆਇਓ ਮਾਰਾ ਇੱਕ ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ ਕੌਣੀ ਦੀ ਕਮੇਟੀ ਨੂੰ ਪਿੰਡ ਦੀ ਕਮੇਟੀ ਹੈ ਤੁਹਾਡੀ ਨੇ ਦੋਹਾਂ ਦੀ ਜਿਹੜੀ ਕਮੇਟੀ ਹੈ ਤੁਹਾਡੀ ਇਹ ਕੌਣੀ ਜੀ ਕੌਣੀ ਜੀ ਹੈ ਕੌਣੀ ਜਾਈ ਕੌਣੀ ਦੋਧਾਨੀ ਹੈ ਕੌਣੀ ਲੈ ਕੇ ਦੋਧਾ ਹੈ ਹੈਲੋ ਫਿਰ ਦੋਧਾ ਮੈਨੂੰ ਦੋਧਾ ਕਰੀ ਆ ਗਏ ਨਹੀਂ ਨਹੀਂ ਆਹ ਗੱਲ ਪਹਿਲਾਂ ਗੁਰੂ ਸਾਹਿਬ ਕੋਲ ਤਰ ਦੋਧਾ ਕਿਹਾ ਪਹਿਲਾਂ ਉਸਕੇ ਗੁਰੂ ਸਾਹਿਬ ਕੋਲ ਤਰ ਦੋਧਾ ਨਹੀਂ ਕੌਣੀ ਪਹਿਲਾਂ ਤੂੰ ਮੈਨੂੰ ਦੋਧਾ ਕਿਹਾ ਬਾਬਾ ਧਿਆਨ ਦਾਦਾ ਡੇਰਾ ਮੈਂ ਹੁਣ ਉੱਥੇ ਫੋਨ ਲਾਦਾ ਨੀ ਹੁਣ ਕੌਣੀ ਆ ਕੇ ਦੋਦਿਓ ਆ ਲੈ ਕੇ ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪਚੀ ਨਹੀਂ ਮਿਲ ਰਹੀ ਕੀ ਸਹੀ ਗੱਲ ਦੱਸੋ ਤੁਸੀਂ ਕਿਥੋਂ ਲੈ ਕੇ ਆਏ ਹੋ ਗੱਲ ਇਹਨਾਂ ਦੀ ਆਪਚੀ ਸ਼ਬਦੀ ਨਹੀਂ ਮਿਲ ਰਹੀ ਕੋਈ ਨਾ ਜੀ ਸਰਕਾਰ ਸਾਹਤ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਦੇ ਬਾਣੀ ਕੋਈ ਨਹੀਂ ਤੁਸੀਂ ਇਹਨੇ ਕਿਹੜਾ ਨਾ ਆਪ ਪਹਿਲਾਂ ਸਰੂਪ ਲੱਗ ਜਾਓ ਮੁੜ ਕੇ ਸਲੂਨ ਵਾਲਿਆਂ ਨੂੰ ਸਰ ਦੋਥੇ ਲੈ ਆਉ ਨੇੜੇ ਜੀ ਡਰਾਈਵਰ ਨੂੰ ਪੜਾਉਂ ਗਾ ਲਗਾ ਲਗੇ ਫਰਜੀ ਕੀ ਆ ਕਰੋ ਜੋ ਰੀਚ ਬੱਝੇ ਹੋਵੇ ਉਹ ਵੀਰੇ ਬੈਕ ਕਰ ਕਰਨੀ ਆ ਬੈਕ ਕਰ ਇਹਦੇ ਚੱਪਣਾ ਪੈ ਜੇ ਨਾ ਪਛਾਣੂਗਾ ਕੋਈ ਨਾ ਖੜਾ ਇਹਨੂੰ ਬਾਹਰ ਜਣਾ ਦੇ ਹਾਂ ਜੀ